ਅਸਲਾਮ ਵਾਲੇਕੁਮ ਦੋਸਤੋ, ਸੋ ਮੇਰਾ ਚੈਨਲ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਧੰਨਵਾਦ। ਸੋ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਪਿੰਡ ਦੇ ਇੱਕ ਬਹੁਤ ਹੀ ਪੜ੍ਹੇ ਲਿਖੇ ਕਿਸਾਨ ਦੇ ਬਾਰੇ, ਜਿਨ੍ਹਾਂ ਦੇ ਨਾਲ ਤੁਹਾਡੀ ਜਾਣ ਪਹਿਚਾਣ ਕਰਾਵਾਂਗੇ। ਸਾਡੇ ਪਿੰਡ ਦੇ ਨੇ, ਸਾਡੇ ਪਿੰਡ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹੇ ਨੇ। ਜਿਹੜੀ ਹੋੜ ਲੱਗੀ ਹੋਈ ਹੈ ਲੋਕਾਂ 'ਚ ਕਿ ਵੱਡੇ ਵੱਡੇ ਸਕੂਲਾਂ 'ਚ ਪੜ੍ਹਨ ਵਾਲੇ ਲੋਕ ਹੀ ਕਾਮਯਾਬ ਹੁੰਦੇ ਆ, ਨਹੀਂ ਜਿਹੜੇ ਸ- ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ ਉਹ ਕਾਮਯਾਬ ਨਹੀਂ ਹੁੰਦੇ। ਸਾਡੇ ਨਾਲ ਨੇ, ਸਾਡੇ ਚਾਚਾ ਜੀ ਵੀ ਲੱਗਦੇ ਨੇ ਵੈਸੇ ਤਾਂ। ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਚਾਚਾ ਜੀ, ਤੁਹਾਡਾ ਪੱਕਾ ਨਾਮ ਮੈਂ ਨਹੀਂ ਜਾਣਦਾ, ਤੁਸੀਂ ਬੋਲ ਕੇ ਦੱਸ ਦਿਓ ਜੀ।
ਅਹ ਵੀਰ ਜੀ, ਮੇਰਾ ਨਾਮ ਸੰਦੀਪ ਸਿੰਘ ਚੀਮਾ।
ਸੰਦੀਪ ਸਿੰਘ ਚੀਮਾ, ਹਾਂਜੀ।
ਅਹ ਟਿੱਬੇ ਸਕੂਲ ਚੋਂ ਹੀ ਮੈਂ ਪੜ੍ਹਿਆ, ਪ੍ਰਾਇਮਰੀ ਵੀ, ਸੀਨੀਅਰ ਸੈਕੰਡਰੀ ਸਕੂਲ ਵੀ। ਉਸ ਤੋਂ ਬਾਅਦ ਮੈਂ ਅਹ ਮਲੇਰਕੋਟਲੇ ਤੋਂ ਪਲੱਸ ਟੂ ਕੀਤੀ ਆ, ਬੀਐਸਸੀ ਪਾਰਟ ਵਨ ਵੀ ਕਰੀ ਆ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਚਾਰ ਸਾਲ ਦੀ ਬੀਐਸਸੀ ਐਗਰੀਕਲਚਰ ਦੀ ਡਿਗਰੀ ਕਰੀ ਆ। ਉਸ ਤੋਂ ਬਾਅਦ ਬੀਐਡ ਇਨ ਐਗਰੀਕਲਚਰ ਕਰੀ ਤੇ ਫਿਰ ਦਿੱਲੀ ਤੋਂ ਦੋ ਸਾਲ ਦਾ ਬਿਜ਼ਨਸ ਮੈਨੇਜਮੈਂਟ ਦਾ ਐਮਬੀਏ ਦਾ ਰੈਗੂਲਰ ਕੋਰਸਸ ਕੀਤਾ। ਉਸ ਤੋਂ ਬਾਅਦ ਮੈਂ ਉੱਨੀ ਸੌ ਅਠਾਨਵੇਂ ਤੋਂ ਇੱਕ ਅਮਰੀਕਨ ਕੰਪਨੀ ਦੇ ਵਿੱਚ ਜੌਬ ਕਰ ਰਿਹਾ।
ਠੀਕ ਹੈ ਜੀ।
ਤੇ ਤਕਰੀਬਨ ਹੁਣ ਮੈਨੂੰ ਸਤਾਈ ਸਾਲ ਹੋ ਗਏ ਆ।
ਠੀਕ ਹੈ ਜੀ।
ਇਹ ਜਿਹੜੀ ਆਪਾਂ ਫਸਲ ਦੇਖ ਰਹੇ ਆ,
ਹਾਂ, ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਜੀ ਤੁਹਾਡੇ ਨਾਲ ਕਿ ਤੁਸੀਂ ਐ- ਇੰਨਾ ਕੁਝ ਛੱਡ ਕੇ ਦੁਬਾਰੇ ਪਿੰਡ ਵੱਲ ਨੂੰ ਆਏ ਹੋ, ਹਨਾ? ਇੰਨਾ ਕੁਝ ਤੁਸੀਂ ਇੰਨੇ ਪੜ੍ਹੇ ਹੋ, ਇੰਨੀਆਂ ਵਧੀਆ ਜੌਬ ਤੇ ਹੋ, ਪਿੰਡ ਵੱਲ ਨੂੰ ਆਏ ਹੋ, ਇਹ ਵਿਚਾਰ ਕਿਵੇਂ ਮਨ ਚ ਆਇਆ ਵੀ ਪਿੰਡ ਜਾ ਕੇ ਕੰਮ ਕਰਿਆ ਜਾਵੇ?
ਹਾਂ, ਬਹੁਤ ਵਧੀਆ ਜੀ। ਬੇਸਿਕਲੀ ਹੁਣ ਮੈਨੂੰ ਸਤਾਈ ਸਾਲ ਹੋ ਗਏ ਇਸੇ ਲਾਈਨ ਦੇ ਵਿੱਚ, ਇਹਦੇ ਮਿੰਟ ਤੇਲ ਦੀ ਮੈਂ ਐਕਸਪੀਰੀਅੰਸ ਪ੍ਰੋਕਿਉਰਮੈਂਟ ਦੇ ਵਿੱਚ ਹੈਂਡਲ ਕਰ ਰਿਹਾ ਤੇ ਹੁਣ ਵੀ ਮੈਂ ਬਹੁਤ ਵਧੀਆ ਜੌਬ ਦੇ ਉੱਤੇ ਕੰਮ ਕਰ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਮੈਨੂੰ ਇਹ ਕਿਤੇ ਨਾ ਕਿਤੇ ਲੱਗ ਰਿਹਾ ਸੀ ਵੀ ਸਾਡੇ ਜਿਹੜੇ ਇੱਧਰ ਪਿੰਡਾਂ ਦੇ ਲੋਕ ਨੇ, ਇਹ ਆਪਣੇ ਸਿਰਫ ਦੋ ਹੀ ਫਸਲਾਂ ਲੈ ਰਹੇ ਨੇ, ਕਣਕ ਤੇ ਝੋਨਾ।
ਹਾਂਜੀ ਸਰ। ਹਾਂਜੀ ਸਰ।
ਤੇ ਮੈਨੂੰ ਹੁਣ ਇਹ ਲੱਗਿਆ, ਮੈਨੂੰ ਤਰਵੰਜਾ ਸਾਲ ਦੀ ਏਜ ਹੋ ਚੁੱਕੀ ਆ, ਛੇ ਸੱਤ ਸਾਲ ਰਹਿੰਦੇ ਆ, ਵੀ ਕਿਉਂ ਨਾ ਆਪਾਂ ਆਪਣੇ ਲੋਕਾਂ ਨੂੰ ਇੱਧਰ ਕੋਈ ਇਹੋ ਜਿਹਾ ਪ੍ਰੋਜੈਕਟ ਲਗਾ ਕੇ ਦਈਏ ਜਿਹਦੇ ਵਿੱਚ ਲੋਕਾਂ ਦੀ, ਫਾਰਮਰ ਦੀ ਇਨਕਮ ਵਧੇ ਤੇ ਨਾਲ ਦੀ ਨਾਲ ਜਿਵੇਂ ਵੂਮਨ ਇੰਪਾਵਰਮੈਂਟ ਹੈਗੀ ਆ, ਉਹਦੇ ਵਾਸਤੇ ਕੰਮ ਵਧੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀਰ ਜੀ, ਜੇ ਤੁਸੀਂ ਉਧਰ ਫੋਟੋ ਦਿਖਾਓਗੇ ਸਾਡੇ ਕੋਲ, ਦੇਖੋ ਅਸੀਂ ਵੂਮਨ ਇੰਪਾਵਰਮੈਂਟ ਵਾਸਤੇ ਲੇਡੀਜ਼ ਨੇ ਜਿਹੜੀਆਂ, ਇਹਨਾਂ ਨੂੰ ਮੋਸਟਲੀ ਪਲਾਂਟਿੰਗ ਵੀ ਲੇਡੀਜ਼ ਦੁਆਰਾ ਕੀਤੀ ਗਈ ਹੈ।
ਹਾਂਜੀ। ਠੀਕ ਹੈ, ਜਿਹੜਾ ਬੀਜਿਆ ਗਿਆ ਜੀ।
ਇਹਦੀ ਬੀਜਿਆ ਗਿਆ, ਜਿਹੜੀ ਪਲਾਂਟਿੰਗ ਕਰਵਾਈ ਗਈ ਆ, ਇਹਦੀ ਨਰਾਈ ਗੜਾਈ ਵੀ ਤੇ ਹਾਰਵੈਸਟਿੰਗ ਵੀ ਜਿਹੜੀ ਆ ਲੇਡੀਜ਼ ਵੱਲੋਂ ਕੀਤੀ ਗਈ ਆ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਤੇ ਇਹਦੇ ਵਾਸਤੇ ਸਾਡੇ ਇੱਕ ਬਹੁਤ ਮੇਰੇ ਸੀਨੀਅਰ ਨੇ ਤੇ ਸਾਡੇ ਅਹ, ਦੋਸਤ ਵੀ ਨੇ, ਮਿਸਟਰ ਸੰਤ ਸੰਘਾਨੇਰੀਆ ਜੀ, ਦਿੱਲੀ ਬੇਸਡ ਕੰਪਨੀ ਆ ਜੀ ਉਹਨਾਂ ਦੀ ਅਲਟਰਾ ਇੰਟਰਨੈਸ਼ਨਲ, ਤੇ ਨਾਲ ਉਹਨਾਂ ਦੀ ਇੱਕ ਫਾਊਂਡੇਸ਼ਨ ਹੈ ਸੰਤ ਸੰਘਾਨੇਰੀਆ ਫਾਊਂਡੇਸ਼ਨ ਐਜੂਕੇਸ਼ਨ ਐਂਡ ਹੈਲਥ, ਜਿਹਦੇ ਵੱਲੋਂ ਉਹ ਸੋਸ਼ਲ ਐਕਟੀਵਿਟੀ ਦੇ ਵਿੱਚ ਚੈਰਿਟੀਜ਼ ਕਰਦੇ ਰਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਕਰਦੇ ਠੀਕ ਹੈ ਜੀ।
ਤੇ ਉਹਨਾਂ ਨਾਲ ਇਹ ਪੁਆਇੰਟ ਮੇਰੀ ਲਾਸਟ ਈਅਰ ਡਿਸਕਸ ਹੋਈ ਸੀ।
ਠੀਕ ਹੈ ਜੀ।
ਤੇ ਉਹ- ਇਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਤੁਸੀਂ ਗੋ ਅਹੈਡ ਕਰੋ, ਇਹਨੂੰ ਆਪਾਂ ਅੱਗੇ ਕਰਦੇ ਹਾਂ। ਇਹ ਜਿਹੜਾ ਪਿੱਛੇ ਪਲਾਨ ਦਿਖਾਉਂਦਾ, ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਡਿਸਟੀਲੇਸ਼ਨ ਦਾ ਪਲਾਨ ਸਾਰਾ ਸਾਨੂੰ ਅਲਟਰਾ ਇੰਟਰਨੈਸ਼ਨਲ ਤੇ ਉਹਨਾਂ ਦੀ ਜਿਹੜੀ ਸੰਤ ਸੰਘਾਨੇਰੀਆ ਫਾਊਂਡੇਸ਼ਨ ਆ, ਉਹਨਾਂ ਨੇ ਇਹ ਸਪਾਂਸਰ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰਾ ਬੇਟਾ ਅਮਨੀਤ ਸਿੰਘ ਚੀਮਾ, ਉਹ ਉਹਨਾਂ ਦੀ ਕੰਪਨੀ 'ਚ ਸਸਟੇਨੇਬਿਲਟੀ ਦੇਖਦਾ, ਤੇ ਉਹ ਇਹਦੇ ਕੰਮ ਪ੍ਰੋਜੈਕਟ ਇਹ ਉਹਨਾਂ ਦਾ ਹੈਗਾ।
ਠੀਕ ਹੈ ਜੀ।
ਉਹਨਾਂ ਦੀ ਥਾਟ ਪ੍ਰੋਸੈਸ ਕੀ ਹੈ, ਜੋ ਸਾਡੀ ਡਿਸਕਸ਼ਨ ਹੋਈ ਸੀ ਵੀ ਫਾਰਮਰ ਨੂੰ ਜਿਹੜੀ ਡਿਸਟੀਲੇਸ਼ਨ ਕਾਸਟ ਆ, ਪੰਜਾਬ ਦੇ ਵਿੱਚ ਜਿੱਥੇ ਵੀ ਆਪਣਾ ਮੁੱਲਾਂਪੁਰ ਰਕਬਾ, ਅਹ ਸਰਾਭਾ, ਬੱਧਨੀ, ਦੌਧਰ, ਜਗਰਾਉਂ, ਨਕੋਦਰ, ਫਾਜ਼ਿਲਕਾ ਏਰੀਆ ਦੇ ਵਿੱਚ ਇੱਧਰ ਇਹਦੀ ਹਾਰਵੈਸਟਿੰਗ ਹੁੰਦੀ ਆ, ਡਿਸਟੀਲੇਸ਼ਨ ਹੁੰਦੀ ਆ।
Okay sir. ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਜਿਹੜੇ ਪੰਜਾਬ ਦੇ ਵਿੱਚ ਇਹਦੀ ਹਾਰਵੈਸਟਿੰਗ ਕਾਸਟ ਤੋਂ ਲੈ ਕੇ ਡਿਸਟੀਲੇਸ਼ਨ ਜਿਹੜੀ ਇਹਦੀ ਤੇਲ ਦੀ ਪ੍ਰਾਈਸ ਆ, ਉਹ ਨਾਰਮਲੀ ਚਾਰ ਸੌ ਰੁਪਇਆ ਤੇ ਸਾਢੇ ਤਿੰਨ ਸੌ ਰੁਪਇਆ ਇਸ ਵੈਰਾਈਟੀ ਦਾ ਉਹ ਲੋਕ ਚਾਰਜ ਕਰਦੇ ਆ ਫਾਰਮਰ ਤੋਂ, ਜਿਹਦੇ ਨਾਲ ਕਿ ਲੋਕਾਂ ਨੂੰ, ਫਾਰਮਰ ਨੂੰ ਇਕਨੋਮਿਕਸ ਦੀ ਜਿਹੜੀ ਉਹ ਬੈਠ ਨਹੀਂ ਜਾਂਦੀ, ਕਿਉਂਕਿ ਉਹਦਾ ਚਾਰਜੇਸ ਬਹੁਤ ਜ਼ਿਆਦਾ ਪੈ ਜਾਂਦੇ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਜ਼ਿਆਦਾ ਹੁੰਦਾ, ਹਾਂਜੀ ਹਾਂਜੀ।
ਤੇ ਫਿਰ ਲੋਕ ਇਧਰੋਂ ਸ਼ਿਫਟ ਹੋਣ ਲੱਗ ਗਏ ਮੱਕੀ ਵੱਲ ਨੂੰ।
ਠੀਕ ਹੈ ਜੀ।
ਕਾਫੀ ਲੋਕ, ਕਿਉਂਕਿ ਮੱਕੀ 'ਚ ਥੋੜੀ ਜਿਹੀ ਲੇਬਰ ਘੱਟ ਹੁੰਦੀ ਆ, ਵੀ ਮੱਕੀ ਦੇ ਥੋੜੇ ਜਿਹੇ ਐਥੇਨੋਲ ਕਰਕੇ ਰੇਟਸ ਅੱਛੇ ਸੀ, ਲੋਕ ਉਧਰ ਸ਼ਿਫਟ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਇੱਥੇ ਕਿੱਦਾਂ ਆਪਣੇ ਇੱਧਰ ਮੱਕੀ ਦਾ ਇੰਨਾ ਹੈ ਨਹੀਂ ਸੀ, ਤੇ ਅਸੀਂ ਰਿਜ਼ਲਟ ਲਿਆਂਦੇ।
ਹਾਂ, ਆਪਣੇ ਹੈ ਨਹੀਂ, ਘੱਟ ਹੈ ਜੀ।
ਅਸੀਂ ਇੱਥੇ ਦੋ ਏਕੜ, ਪੌਣੇ ਇੱਕ ਦੋ ਏਕੜ ਇਸ ਵਾਰ ਅਸੀਂ ਇੱਕ ਅਮਰੀਕਨ ਪਪਰੇਟਾ ਇੱਥੇ ਆਪਣੇ ਸਰਦਾਰ ਅਮਰਜੀਤ ਸਿੰਘ ਜਵੰਦਾ ਨੇ, ਕਿਉਂਕਿ ਤੁਸੀਂ ਜਾਣਦੇ ਹੀ ਹੋ, ਉਹਨਾਂ ਦੇ ਦੋ ਖੇਤ ਦੇ ਵਿੱਚ ਪੰਮਾ ਜੀ, ਉਹਨਾਂ ਦੇ ਬੇਟੇ ਦਾ ਤੇ ਇੱਕ ਉਹਨਾਂ ਨਾਂ ਤੇ ਦੋ ਫਾਰਮਰ ਦੇ ਅਸੀਂ ਇੱਥੇ ਲਗਵਾਇਆ ਹੈਗਾ ਪਿਪਰਮੈਂਟ।
ਹੈਗੇ ਨੇ, ਹਾਂਜੀ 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 ਹਾਂਜੀ। ਪੰਮਾ ਜੀ, ਪੰਮਾ ਜੀ, ਹਾਂਜੀ ਹਾਂਜੀ।
ਉਹ ਅਮਰੀਕਨ ਪਿਪਰਮੈਂਟ ਹੈ ਜਿਹੜੀ ਇਹ ਕੰਪਨੀ ਨੇ ਅਸੀਂ ਉਹਨੂੰ ਲਗਵਾਇਆ ਸੀ।
ਪੇਪਰਮੈਂਟ ਆਪਾਂ ਪੰਜਾਬੀ ਚ ਵੀ ਦੱਸਦੇ ਪੁਦੀਨਾ।
ਹਾਂ ਹਾਂ, ਪੁਦੀਨਾ you can ਪੁਦੀਨਾ ਆਪਾਂ ਬੋਲ ਸਕਦੇ ਹਾਂ, ਬਟ ਪੁਦੀਨੇ ਦੀਆਂ ਡਿਫਰੈਂਟ ਵੈਰਾਈਟੀਆਂ।
ਹਾਂਜੀ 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 ਹਾਂ, ਅਲੱਗ ਅਲੱਗ ਵੈਰਾਈਟੀਆਂ ਨੇ, ਹਾਂਜੀ ਹਾਂ।
ਜਿਹੜਾ ਆਪਣਾ ਘਰ ਵਾਲਾ ਪੁਦੀਨਾ ਹੁੰਦਾ ਉਹ ਮੈਂਥਾ ਵਿਰੀਡਿਸ ਹੁੰਦਾ, ਜਿਹਦਾ ਕਿ ਤੇਲ ਨਹੀਂ ਨਿਕਲਦਾ, ਉਹ ਖਾਣ ਲਈ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਜੇ ਆਪਾਂ ਚਟਨੀ ਬਣਾਵਾਂਗੇ ਖਾ ਨਹੀਂ ਸਕਦੇ, ਕਿਉਂਕਿ ਮੈਂਥੋਲ ਜ਼ਿਆਦਾ ਹੁੰਦਾ।
ਠੀਕ ਹੈ ਜੀ।
ਉਹ ਜਿਹੜਾ ਪਿਪਰਮਿੰਟ ਕ੍ਰੌਪ ਸੀ ਉਹ ਸਾਡੀ ਹਾਰਵੈਸਟ ਹੋ ਚੁੱਕੀ ਆ।
ਠੀਕ ਹੈ ਜੀ।
ਉਹ ਚ ਤਕਰੀਬਨ ਜਿਹੜੀ ਉਹਦੀ ਜ਼ਿਮੀਂਦਾਰ ਦੀ, ਆਪਾਂ ਕੱਲ ਵੀ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਫਾਰਮਰ ਨੂੰ ਇੱਕ ਲੱਖ ਸੋਲਾਂ ਹਜ਼ਾਰ ਰੁਪਏ, ਚੌਦਾਂ ਹਜ਼ਾਰ ਸਮਥਿੰਗ, ਪੰਦਰਾਂ ਚੌਦਾਂ ਹਜ਼ਾਰ ਸਮਥਿੰਗ ਵੀਹ ਦੀ ਉਹਨਾਂ ਦੀ ਰੀਅਲਾਈਜੇਸ਼ਨ ਆਈ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਤੀਹ ਕੁ ਰੁਪਏ ਬਣੇ ਸੀ ਜੀ, ਹਾਂ। ਠੀਕ ਹੈ ਜੀ।
ਤੇ ਜਿੱਥੋਂ ਮੰਨ ਲਓ ਵੀ ਪੱਚੀ ਹਜ਼ਾਰ ਰੁਪਏ ਜੇ ਉਹਨਾਂ ਦਾ ਖਰਚਾ ਵੀ ਹੁੰਦਾ ਹੈਗਾ, ਪੱਚੀ ਨਹੀਂ ਸਤਾਈ, ਅਜੇ ਉਹ ਕੈਲਕੂਲੇਸ਼ਨ ਉਹਨਾਂ ਨੇ ਕਰਨੀ ਆ, ਵੱਧ ਤੋਂ ਵੱਧ ਸਤਾਈ ਹਜ਼ਾਰ ਖਰਚਾ ਹੋ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਨਾਲ ਉਹਨਾਂ ਨੇ ਆਲੂਆਂ ਤੋਂ ਬਾਅਦ ਲਗਾਇਆ ਸੀ ਇੱਕ ਸਾਢੇ ਤਿੰਨ ਵਿੱਘੇ, ਇੱਕ ਉਹਨਾਂ ਨੇ ਚਾਰ ਸਵਾ ਚਾਰ ਵਿੱਘੇ ਜਿਹੜੇ ਲਗਾਏ ਸੀਗੇ ਉਹ ਆਪਣਾ ਸਰੋਂ ਵੱਢ ਕੇ ਲਗਵਾਈ ਸੀ।
ਠੀਕ ਹੈ ਜੀ। ਠੀਕ ਹੈ ਜੀ। ਸਰੋਂ ਵੱਢ ਕੇ ਲਗਾਏ, ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਦੀ ਬਹੁਤ ਸੋਹਣੀ ਫਸਲ ਆ ਗਈ ਹੈ। ਇੱਕ ਏਕੜ ਉਹਨਾਂ ਨੇ ਆਪਣੀ ਨੈਕਸਟ ਈਅਰ ਲਈ ਜੜ ਵਾਸਤੇ ਵੀ ਛੱਡਿਆ ਹੈਗਾ, ਤਾਂ ਕਿ ਉਹਨਾਂ ਨੂੰ ਵੀ ਲੋਕਾਂ ਨੂੰ ਅੱਗੇ ਅਸੀਂ ਜੜ ਦੇ ਸਕੀਏ।
ਠੀਕ ਹੈ ਜੀ।
ਔਰ ਆਪਣੇ ਪਿੰਡ
ਇਹ ਇਹਦੇ ਬਾਰੇ ਤੁਸੀਂ ਅਹ, ਕੀ ਦੱਸਣਾ ਚਾਹੋਗੇ? ਇਹਦੇ ਵਿੱਚੋਂ ਜੀ ਕਿਸਾਨ ਦੀ ਇਨਕਮ ਕਿੰਨੀ ਕੁ ਵੱਧ ਸਕਦੀ ਹੈ ਜੇ ਕਿਸਾਨ ਚਾਹੇ? ਜਿੰਨੇ ਜਿਹੜੇ ਮਿਹਨਤੀ ਕਿਸਾਨ ਨੇ ਆਪਣੇ ਪੰਜਾਬ ਦੇ ਵੀ ਲਾ ਲਓ, ਆਪਣੇ ਏਰੀਆ ਦੇ ਵਿੱਚ ਤਾਂ ਧਰਤੀ ਵੀ ਬਹੁਤ ਹੀ ਜ਼ਿਆਦਾ ਸੋਹਣੀ ਆ। ਆਪਣੇ ਏਰੀਆ ਦੇ ਵਿੱਚ ਜਿਹੜੀ ਧਰਤੀ ਹੈ ਉਪਜ ਇਹਦੇ ਚੋਂ ਜ਼ਿਆਦਾ ਆਲੇ ਦੁਆਲੇ ਹੋਰ ਏਰੀਆ ਨਾਲੋਂ ਬਹੁਤ ਜ਼ਿਆਦਾ ਉਪਜ ਹੁੰਦੀ ਹੈ ਜੀ ਆਪਣੇ।
ਦੇਖੋ ਜੀ, ਹੁਣ ਇਹ ਜਿਹੜਾ ਸਾਡਾ ਪਿੱਛੇ ਤੋਂ ਸਾਰਾ ਬਲਾਕ ਹੈ, ਬਾਈ ਵਿੱਘੇ ਦਾ ਥਾਂ ਹੈਗਾ, ਇਹ ਚ ਅਸੀਂ ਸਰੋਂ ਬੀਜੀ ਸੀ, ਕਿਉਂਕਿ ਅਸੀਂ ਸਰੋਂ ਬੀਜੀ ਸੀਗੀ ਬੈੱਡਾਂ ਦੇ ਉੱਪਰ ਹੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਸ ਸਮੇਂ ਸਾਡੀ ਇਨੀਸ਼ੀਅਲ ਪਲੈਨਿੰਗ ਇਹ ਸੀ ਵੀ ਸਰੋਂ ਅਸੀਂ ਬੈੱਡ ਦੇ ਉੱਤੇ ਵੇਚ ਕੇ, ਇੱਕ ਤਾਂ ਉਹਦੇ ਵਿੱਚ ਸੀਡ ਘੱਟ ਪੈਂਦਾ, ਜੇ ਨਾਰਮਲ ਆਪਾਂ ਸਿੱਧ ਸਰੋਂ ਬੀਜਦੇ ਹਾਂ ਉਹ 'ਚ ਕਿਲੋ ਦੇ ਕਰੀਬ ਪੈਂਦਾ, ਜੇ ਆਪਾਂ ਬੈੱਡਾਂ ਤੇ ਸਰੋਂ ਬੀਜਦੇ ਹਾਂ ਉਹ ਮੱਕੀ ਵਾਲੀਆਂ ਮਸ਼ੀਨਾਂ ਨਾਲ ਸਾਢੇ ਕੁ ਚਾਰ ਸੌ ਗ੍ਰਾਮ ਜਿਹੜਾ ਇੱਕ ਕਿਲੋ ਦਾ ਅੱਧਾ ਅੱਧਾ ਬੀਜ ਬੀਜ ਦੀ ਸੇਵਿੰਗ ਕਾਫੀ ਪੰਜਾਹ ਪਰਸੈਂਟ ਆਲਮੋਸਟ ਬੀਜ ਦੀ ਸੇਵਿੰਗ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ। ਅੱਧਾ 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 ਫਰਕ ਪੈ ਗਿਆ ਜੀ, ਹਾਂ, ਅੱਧਾ ਫਰਕ ਪੈ ਗਿਆ ਜੀ। ਠੀਕ ਹੈ ਜੀ।
ਉਹ ਸਾਡੀ ਪਲੈਨਿੰਗ ਇਹ ਸੀ ਵੀ ਜਿਵੇਂ ਬੈੱਡ ਦੇ ਉੱਤੇ ਮੈਂ ਤੁਹਾਨੂੰ ਦਿਖਾਣਾ ਵੀ ਜੀ, ਐਡਾ ਕੀ ਬੈੱਡ ਹੁੰਦਾ, ਇਹ ਤੋਂ ਥੋੜਾ ਚੌੜਾ ਹੁੰਦਾ ਉਹ ਢਾਈ ਫੁੱਟ ਦਾ, ਉਹਦੇ ਤੇ ਆਪਾਂ ਇੱਥੇ ਸਰੋਂ ਬੀਜ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਪਲੈਨਿੰਗ ਇਹ ਸੀ ਵੀ ਅਸੀਂ ਉਸ ਤੋਂ ਬਾਅਦ ਇੱਥੇ ਜੜਾਂ ਦੇ ਵਿੱਚ ਦੋਨੋਂ ਸਾਈਡ ਜਦੋਂ ਮਹੀਨੇ ਕੁ ਦੀ ਹੋ ਗਈ ਸਰੋਂ, ਉਹਦੇ ਵਿੱਚ ਆਪਾਂ ਇਹਦੀ ਮੈਂਥਾ ਵਿੱਚ ਲਾ ਦੇਣਾ ਸੀ ਤਾਂ ਕਿ ਜਦੋਂ ਅਸੀਂ ਮਾਰਚ ਚ ਸਰੋਂ ਵੱਢ ਲਈ ਤੇ ਉਹ ਬਾਅਦ ਚ ਆਪਾਂ ਨੂੰ ਕੱਟ ਕੇ ਇਦਾਂ ਹੀ ਪੂਰੇ ਦਾ ਪੂਰਾ ਆਪਾਂ ਨੂੰ ਕ੍ਰੌਪ ਮਿਲ ਜਾਏ।
ਠੀਕ ਹੈ ਜੀ। ਠੀਕ ਹੈ ਜੀ। ਲਾ ਦੇਣਾ। ਠੀਕ ਹੈ ਜੀ। ਠੀਕ ਹੈ ਜੀ।
ਬਟ ਪਿਛਲੇ ਸਾਲ ਕੀ ਹੋਇਆ, ਸਾਨੂੰ ਕਿਉਂਕਿ ਇਸ ਏਰੀਆ 'ਚ ਨਰਸਰੀ ਨਹੀਂ ਸੀਗੀ ਤੇ ਸਾਨੂੰ ਇਹ ਜੜਾਂ ਪੈਦਾ ਕਰਨ ਦੇ ਲਈ ਇਹ ਥੋੜੀ ਮਿਹਨਤ ਕਰਨੀ ਪਈ, ਬੜੀ ਦੂਰੋਂ ਸਾਨੂੰ ਮੰਗਾਉਣੀਆਂ ਪਈਆਂ।
ਠੀਕ ਹੈ ਜੀ। ਠੀਕ ਹੈ।
ਪਰ ਹੁਣ ਨੈਕਸਟ ਈਅਰ ਤੋਂ ਇਹ ਚੀਜ਼ ਨਹੀਂ ਪ੍ਰੋਬਲਮ ਦੂਰ ਹੋਊਗੀ।
ਠੀਕ ਹੈ।
ਅਸੀਂ ਇੱਥੇ ਸਾਰੀ ਦੀ ਸਾਡੀ ਆਲਮੋਸਟ ਇੱਕ ਏਕੜ ਦੇ ਕਰੀਬ ਅਸੀਂ ਆਪਣੀ ਜੜ ਇਸੇ ਖੇਤ ਚੋਂ ਛੱਡ ਰਹੇ ਹਾਂ।
ਠੀਕ ਹੈ। ਠੀਕ ਹੈ ਜੀ।
ਇੱਕ ਏਕੜ ਸਾਲ ਅਮਰਜੀਤ ਸਿੰਘ ਨੇ ਛੱਡ ਲਈ, ਉਹ ਅਲੱਗ ਵੈਰਾਈਟੀ ਹੈ, ਇਹ ਅਲੱਗ ਵੈਰਾਈਟੀ ਹੈ।
ਉਧਰੋਂ ਪੰਮਾ ਜੀ ਨੇ, ਹਾਂ ਪੰਮਾ ਜੀ ਨੇ। ਠੀਕ ਹੈ ਜੀ।
ਤੇ ਸਾਡਾ ਟਾਰਗੇਟ ਸੌ ਏਕੜ ਦਾ ਲੈ ਕੇ ਜਾਣ ਦਾ ਅਗਲੇ ਸਾਲ ਲਈ, ਦੋਨੋਂ ਵੈਰਾਈਟੀਆਂ ਦਾ ਮਿਲਾ।
ਅਗਲੇ ਸਾਲ। ਠੀਕ ਹੈ। ਸੋ ਕਿਸਾਨ ਵੀਰੋ, ਇੱਕ ਬਹੁਤ ਹੀ ਖੁਸ਼ੀ ਦੀ ਖਬਰ ਹੈ, ਖਾਸ ਕਰਕੇ ਸਾਡੇ ਸੰਗਰੂਰ ਏਰੀਏ ਦੇ। ਅਸੀਂ ਪਿੰਡ ਟਿੱਬੇ ਖੜੇ ਆ ਤੇ ਤਹਿਸੀਲ ਸਾਨੂੰ ਧੂਰੀ ਪੈਂਦੀ ਹੈ, ਜ਼ਿਲ੍ਹਾ ਸਾਡਾ ਸੰਗਰੂਰ ਹੈ। ਜਿਹੜੇ ਕਿਸਾਨ ਵੀਰ ਇਹ ਖੇਤੀ ਕਰਨਾ ਚਾਹੁੰਦੇ ਆ, ਜਿਹੜੇ ਪੁਦੀਨੇ ਦੇ ਵਿੱਚੋਂ ਤੇਲ ਨਿਕਲਦਾ, ਉਹ ਕਿਸਾਨ ਵੀਰ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਨੰਬਰ ਵੀਡੀਓ ਦੇ ਉੱਪਰ ਚੱਲ ਰਿਹਾ, ਤੁਸੀਂ ਵੀਰ ਜੀ ਨਾਲ ਕੰਟੈਕਟ ਕਰਕੇ ਇਹਨਾਂ ਤੋਂ ਉਹਦੀ ਪੂਰੀ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਇਹ ਪੁਦੀਨੇ ਦੀ ਜਿਹੜੀ ਬਿਜਾਈ ਹੈ, ਇਸ ਨੂੰ ਬੀਜ ਕੇ ਤੁਸੀਂ ਇਸ ਤੋਂ ਬਿਨਾਂ ਤਿੰਨ ਫਸਲਾਂ ਹਨ ਜੀ, ਤਿੰਨ ਫਸਲਾਂ ਹੋ ਜਾਂਦੀਆਂ ਨੇ ਇਸੇ ਸਣੇ।
ਇਹ ਸਣੇ ਤਿੰਨ ਫਸਲਾਂ
ਹਾਂ ਹਾਂ, ਇਹਦੇ ਸਣੇ ਤਿੰਨ ਫਸਲਾਂ।
ਮੈਂ ਤੁਹਾਨੂੰ ਦੱਸਦਾ ਜੀ, ਝੋਨਾ, ਝੋਨੇ ਤੋਂ ਬਾਅਦ ਤੁਸੀਂ ਆਲੂ, ਆਲੂ ਤੋਂ ਬਾਅਦ ਤਾਂ ਇਹ ਬੈਸਟ ਕ੍ਰੌਪ ਹੈਗੀ ਆ।
ਠੀਕ ਹੈ ਜੀ। ਆਲੂ, ਠੀਕ ਹੈ, ਕ੍ਰੌਪ ਹੈ, ਠੀਕ ਹੈ ਜੀ।
ਅਗਰ ਤੁਸੀਂ ਆਲੂ ਨਹੀਂ ਲਾਉਣਾ ਤਾਂ ਫਿਰ ਤੁਸੀਂ ਆਪਣਾ ਉਹਦੇ ਵਿੱਚ ਸਰੋਂ ਬੀਜ ਲਓ।
ਸਰੋਂ ਜਿਹੜੀ ਤੁਸੀਂ ਕਿਹਾ, ਸਰੋਂ ਬੀਜ ਸਕਦੇ ਹੋ।
ਸਰੋਂ ਤੋਂ ਬਾਅਦ ਸਰੋਂ ਦੀ ਵੀ ਅੱਜ ਕੱਲ੍ਹ ਦੀ ਹਾਈਬ੍ਰਿਡ ਵੈਰਾਈਟੀ ਆ ਰਹੀ ਆ, ਤਕਰੀਬਨ ਦਸ ਕੁਇੰਟਲ ਦੇ ਕਰੀਬ ਝਾੜ ਆ ਜਾਂਦਾ।
ਆ ਜਾਂਦਾ ਜੀ, ਆ ਜਾਂਦਾ।
ਬਹੁਤ ਸੋਹਣੇ ਰੇਟ ਨੇ, ਅੱਜ ਦਾ ਰੇਟ ਵੀ ਛਿਆਹਠ ਸਤਾਹਠ ਸੌ ਰੁਪਏ ਦੇ ਕਰੀਬ ਹੈਗਾ ਰੇਟ, ਤੇ ਅਸੀਂ ਛੇ ਹਜ਼ਾਰ ਰੁਪਏ ਸੀ ਜਦੋਂ ਸੀਜ਼ਨ 'ਚ ਵੇਚਿਆ ਸੀ।
ਬਿਲਕੁਲ ਹੈਗਾ ਜੀ, ਹਾਂਜੀ ਹਾਂਜੀ ਹੈਗਾ ਜੀ।
ਉਸ ਤੋਂ ਬਾਅਦ ਸਾਡੀ ਪਲੈਨਿੰਗ ਇਹ ਹੈ ਵੀ ਇਹਨੂੰ ਅਸੀਂ ਸਰੋਂ ਦੇ ਵਿੱਚ ਹੀ ਲਗਵਾ ਦਈਏ ਤਾਂ ਕਿ ਲੋਕਾਂ ਨੂੰ ਖਰਚਾ ਘਟੇ।
ਠੀਕ ਹੈ ਜੀ। ਠੀਕ ਹੈ, ਹਾਂ ਘਟੇ, ਹਾਂ।
ਅਗਰ ਕਿਸੇ ਲੋਕ ਨੇ ਟਰਾਈ ਕਰਨਾ, ਅਸੀਂ ਆਪਣਾ ਤਾਂ ਕਰਾਂਗੇ, ਤਾਂ ਉਹ ਵੀ ਟਰਾਈ ਕਰ ਸਕਦੇ ਆ।
ਠੀਕ ਹੈ ਜੀ।
ਤੇ ਦੂਸਰਾ ਸਾਡਾ ਜਿਹੜਾ ਹੈਗਾ ਵੀ ਜਦੋਂ ਕਣਕ ਬੀਜਦੇ ਆ ਆਪਾਂ, ਉਸ ਤੋਂ ਬਾਅਦ ਕਈ ਵੀਰਾਂ ਨੇ ਆਲੂ ਨਹੀਂ ਲਾਉਣੇ, ਕਣਕ ਦੇ ਬੀਜ ਦੇ ਵਿੱਚ ਆਪਾਂ ਜਦੋਂ ਬੀਜਣਾ, ਉਹਦੇ 'ਚ ਆਪਾਂ ਇੱਕ ਸਿਆੜ ਕਣਕ ਦਾ ਬੰਦ ਕਰ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਸਾਈਡ ਜਦੋਂ ਬੰਦ ਕਰ ਦੇਣਾ, ਉਹਨੂੰ ਜਦੋਂ ਮਹੀਨੇ ਦੇ ਪਹਿਲਾ ਜਾਂ ਦੂਜਾ ਪਾਣੀ ਆਪਾਂ ਕਣਕ ਦਾ ਲਾਉਣਾ, ਉਹਦੇ 'ਚ ਆਪਾਂ ਫੁੱਟ ਫੁੱਟ ਤਕਰੀਬਨ ਅੱਠ ਨੌ ਇੰਚ ਦੇ ਉੱਤੇ ਮੈਂਥਾ ਵਿੱਚ ਲਗਾ ਦੇਣਾ, ਚੱਲ ਲੈਣਾ, ਪਾਣੀ ਲੱਗਿਆ।
ਹਾਂਜੀ, ਲਾ ਦੇਣਾ। ਠੀਕ ਹੈ। ਠੀਕ ਹੈ।
ਉਦੋਂ ਬਾਅਦ ਆਪਾਂ ਅਪ੍ਰੈਲ ਦੇ ਵਿੱਚ ਕਣਕ ਨੂੰ ਵੱਢਣਾ ਪੈਣਾ।
ਠੀਕ ਹੈ ਜੀ।
ਉਹ 'ਚ ਇੱਕੋ ਹੀ ਚੀਜ਼ ਆ ਵੀ ਜੇ ਹੱਥ ਨਾਲ ਵੱਢੀ ਜਾਵੇ ਤਾਂ ਥੋੜਾ ਬੈਟਰ ਹੁੰਦਾ, ਬੈਟਰ ਹੁੰਦਾ।
ਬੈਟਰ ਹੋਊਗਾ, ਹਾਂਜੀ ਹਾਂਜੀ ਹਾਂਜੀ।
ਅਦਰਵਾਈਜ਼ ਆਪਾਂ ਕੰਬਾਈਨ ਹਾਰਵੈਸਟਰ ਨਾਲ ਵੀ ਕੱਟ ਸਕਦੇ ਹਾਂ, ਉਹਦੇ 'ਚ ਕੋਈ ਫਰਕ ਨਹੀਂ।
ਠੀਕ ਹੈ ਜੀ।
ਇਹ ਥੋੜਾ ਜਿਹਾ ਉੱਪਰੋਂ ਵੱਢਿਆ ਜਾਊਗਾ, ਦੁਬਾਰੇ ਫੇਰ ਫੁੱਟੇ ਆਉਣੇ, ਲਗਤਾਰਾ ਦੇਣਾ ਹੈਗਾ।
ਠੀਕ ਹੈ ਜੀ। ਫੇਰ ਫੁੱਟਿਆ ਹੋਣਾ, ਹਾਂ, ਇਹਨੇ ਫੁੱਟਣੇ ਫੁੱਟਣਾ ਪਾਣੀ ਲੱਗੇ ਨੂੰ ਜੀ।
ਤੇ ਅਸੀਂ ਇੱਥੇ ਇਸ ਦੇ ਵਿੱਚ ਇੱਕ ਹੀ ਸਪਰੇਅ ਦਾ ਅਸੀਂ ਬਹੁਤ ਵਧੀਆ ਟਰਾਇਲ ਕੀਤੇ ਨੇ।
ਠੀਕ ਹੈ ਜੀ।
ਅਸੀਂ ਡਰੋਨ ਨਾਲ ਜਿਹੜੀ ਫੋਲੀਅਰ ਸਪਰੇਅ ਹੁੰਦੀ ਆ, ਡਰੋਨ ਸਪਰੇਅ ਵੀ ਇੱਥੇ ਵੀਡੀਓਜ਼ ਵੀ ਹੈਗੀਆਂ, ਤੁਹਾਨੂੰ ਦਿਖਾਵਾਂਗੇ, ਅਸੀਂ ਕੀਤੀਆਂ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਬਟ ਬਾਅਦ ਚ ਥੋੜਾ ਜਿਹਾ ਜ਼ਿਆਦਾ ਅਸੀਂ ਨਹੀਂ ਕਰ ਪਾ ਰਹੇ ਕਿਉਂਕਿ ਉਹ ਪਾਕਿਸਤਾਨ ਦੀ ਲੜਾਈ ਲੱਗਣ ਕਰਕੇ ਸਰਕਾਰ ਨੇ ਡਰੋਨ ਬੈਨ ਕਰ ਦਿੱਤੇ ਸੀਗੇ।
<laughs> ਠੀਕ ਆ, ਬੈਨ ਕਰਤੇ ਸੀ। ਠੀਕ ਹੈ ਜੀ।
ਪਰ ਨੈਕਸਟ ਈਅਰ ਤੋਂ ਉਹਦੇ ਰਿਜ਼ਲਟ ਜਿਹੜੇ ਬਹੁਤ ਵਧੀਆ ਨੇ, ਪੋਜ਼ਿਟਿਵ ਨੇ, ਈਜ਼ੀਲੀ ਸਪਰੇਅ ਹੋ ਜਾਂਦੀ ਆ।
ਠੀਕ ਹੈ। ਠੀਕ ਹੈ ਜੀ।
ਉਹ ਤਕਰੀਬਨ ਪੰਦਰਾਂ ਮਿੰਟਾਂ ਦੇ ਵਿੱਚ ਇੱਕ ਏਕੜ ਸਪਰੇਅ ਕਰ ਦਿੰਦਾ, ਪਾਣੀ ਦੀ ਕੋਸਟ ਘਟਦੀ ਆ ਔਰ ਬੰਦਿਆਂ ਨੂੰ ਜਿਹੜੀ ਹੈਗੀ ਆ ਵੀ ਆਪਾਂ ਸਪਰੇਅ ਕਰਦੇ ਆ, ਕਈ ਚੜ੍ਹਦੀ ਆ ਕਿ ਨਹੀਂ ਹੁੰਦੀਆਂ, ਉਹ ਵੀ ਪ੍ਰੋਬਲਮ ਉਹਨੂੰ ਆ ਵੀ ਹੈਲਥ ਵੀ ਲੋਕਾਂ ਦੀ ਸੇਫ ਰਹਿੰਦੀ ਆ।
ਠੀਕ ਹੈ ਜੀ। ਹਾਂ, ਸਪਰੇਅ ਕਰ ਦਿੰਦਾ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਕੰਪਨੀ ਨੇ ਅਸੀਂ ਇਨੀਸ਼ੀਏਟਿਵ ਲਿਆ ਸੀ ਵੀ ਅਸੀਂ ਡਰੋਨ ਸਪਰੇਅ ਕਰਵਾਈਏ।
ਠੀਕ ਹੈ ਜੀ।
ਤੇ ਉਸ ਤੋਂ ਬਿਨਾਂ ਜੀ ਇਹਦੇ ਤੇ ਅਸੀਂ ਬੇਸਲ ਡੋਜ਼ ਦੀ ਜਗ੍ਹਾ, ਕਿਉਂ ਤਾਂ ਕਿ ਜਿਹੜੇ ਫਰਟੀਲਾਈਜ਼ਰ ਕਿਸਾਨ ਪਾਉਂਦੇ ਆ ਉਹ ਧਰਤੀ ਜਾਈ ਜਾਂਦੇ ਆ, ਇਹਦੇ ਤੇ ਅਸੀਂ ਬਹੁਤ ਸੋਹਣੇ ਐਕਸਪੈਰੀਮੈਂਟ ਕੀਤੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਦੋ ਤਿੰਨ ਦਵਾਈਆਂ ਨੇ ਇਹਦੇ ਵਿੱਚ ਜਿਹੜੀਆਂ ਕਿ ਅਸੀਂ ਇਹਦੇ ਤੇ ਫੋਲੀਅਰ ਸਪਰੇਅ ਕਰਕੇ, ਫੋਲੀਅਰ ਸਪਰੇਅ ਤੋਂ ਬਾਅਦ ਕੀ ਹੈ ਕਿ ਇਹਦੇ ਰਿਜ਼ਲਟ ਬਹੁਤ ਅੱਛੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਇਹ ਫਸਲ ਦੇਖੋ, ਇਹਦੇ ਪੱਤੇ ਕਿੰਨੇ ਵਧੀਆ ਨੇ।
ਹਾਂ, ਦੇਖੋ ਕਿੰਨੀ ਸੋਹਣੀ ਖੜੀ ਹੈ ਜੀ, ਦੇਖੋ ਪੂਰੀ ਸੋਹਣੀ ਖੜੀ ਹੈ ਫਸਲ।
ਇਹਦੇ ਵਿੱਚ ਇੱਕ ਉਹ ਬਾਈਜ਼ੋਨ ਦੀ ਸਪਰੇਅ ਹੈਗੀ ਆ ਬਾਇਓ ਦੀ, ਕੋਈ ਇਨਸੈਕਟੀਸਾਈਡ ਪੈਸਟੀਸਾਈਡ ਹੈ ਨਹੀਂ ਇਫੈਕਟ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਨਾਲ ਜਦੋਂ ਕੀਤੀ ਸਪਰੇਅ, ਦੂਸਰੇ ਤੀਸਰੇ ਦਿਨ ਬਾਅਦ ਹੀ ਜਿਹੜਾ ਖੇਤ ਦਾ ਰੌਣਕ ਹੀ ਚੇਂਜ ਹੋ ਜਾਂਦੀ।
ਰੌਣਕ ਚੇਂਜ ਹੋ ਜਾਂਦੀ ਹੈ, ਸਹੀ।
ਤੇ ਅਸੀਂ ਇੱਥੇ ਨੈਨੋ ਯੂਰੀਆ ਤੇ ਡੀਏਪੀ, ਇੱਕ ਦੋ ਹੋਰ ਮਲਟੀ ਨਿਊਟ੍ਰੀਐਂਟਸ ਵਗੈਰਾ ਹੁੰਦੇ ਆ, ਉਹਨਾਂ ਦੀ ਫੋਲੀਅਰ ਸਪਰੇਅ ਕੀਤੀਆਂ ਨੇ ਤੇ ਜਿਹੜੀ ਅੱਗੇ ਵੀ ਅਸੀਂ ਕਿਸਾਨ ਨੂੰ ਗਾਈਡ ਕਰਦੇ ਰਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਕੋਸ਼ਿਸ਼ ਇਹ ਆ ਵੀ ਚੰਗੀਆਂ ਦਵਾਈਆਂ ਚਾਹੇ ਆਪਾਂ ਇਕੱਠੇ ਰੇਟ ਤੇ ਕਿਤੋਂ ਵਧੀਆ ਦੁਕਾਨ ਤੋਂ ਲੈ ਲਈਏ, ਕਿਉਂਕਿ ਆਪਣੇ ਏਰੀਆ ਤੁਹਾਨੂੰ ਪਤਾ ਵੀ ਵਧੀਆ ਦਵਾਈਆਂ ਕਈ ਵਾਰ ਅਵੇਲੇਬਲ ਨਹੀਂ ਹੁੰਦੀਆਂ, ਤੇ ਉਹ ਵੀ ਆ ਵੀ ਲੋਕਾਂ ਨੂੰ ਆਪਾਂ ਘੱਟ ਰੇਟ ਦੇ ਵਿੱਚ ਦਵਾਈਆਂ ਦੇਣੀਆਂ।
ਅਵੇਲੇਬਲ ਨਹੀਂ ਹੁੰਦੀ ਆ, ਸਹੀ ਗੱਲ ਹੈ। ਤੇ ਕੋਸ਼ਿਸ਼ ਕਰੋ ਜੀ ਵੀ ਹੁਣ ਤੁਸੀਂ ਇੰਨਾ ਕੁਛ ਕਰ ਰਹੇ ਹੋ ਨਾ ਆਪਣੇ ਏਰੀਆ ਦੇ ਲਈ, ਤੇ ਕੋਸ਼ਿਸ਼ ਇਹ ਵੀ ਨਾਲ ਰੱਖਿਓ ਕਿ ਆਪਾਂ ਇਹ ਵੀ ਨਾਲ ਸਟਾਰਟ ਕਰੀਏ।
ਅਸੀਂ ਆਲਰੇਡੀ ਕੀਤੀਆਂ, ਜਿਹੜੇ ਇੱਕ ਹੀ ਫਾਰਮਰ ਨੇ ਲਾਈਆਂ ਸੀ। ਚਲੋ ਫਾਰਮਰ ਥੋੜੇ ਸੀ ਇਸ ਵਾਰ, ਆਪਣੇ ਕੋਲ ਦਸ ਏਕੜ ਦੇ ਕਰੀਬ ਸੀਗਾ, ਤੇ ਉਹਨਾਂ ਨੂੰ ਇਹ ਸਾਰੀਆਂ ਅਸੀਂ ਇਕੱਠੀਆਂ ਮੁਹੱਈਆ ਕਰਵਾਈਆਂ ਨੇ।
ਠੀਕ ਹੈ ਜੀ।
ਉਹ ਜਦੋਂ ਹੁਣ ਤੇਲ ਦੀ ਪੇਮੈਂਟ ਦੇ ਵਿੱਚ ਉਹਨਾਂ ਦੀ ਪੇਮੈਂਟ ਐਡਜਸਟ ਕਰਵਾ ਲਾਂਗੇ, ਕਿਉਂਕਿ ਮਤਲਬ ਇਹ ਸੀ ਜੀ ਆਪਾਂ ਟ੍ਰਾਇਲ ਕਰ ਰਹੇ ਹਾਂ, ਉਹ ਸਕਸੈਸਫੁਲ ਹੋਣੇ ਚਾਹੀਦੇ ਆ, ਫਿਰ ਕੰਮ ਚੱਲਣਾ ਹੈਗਾ।
ਠੀਕ ਹੈ। ਠੀਕ ਹੈ ਜੀ। ਫੇਰ ਫੇਰ ਕੰਮ ਚੱਲਣੀ ਫੇਰ ਹੈ ਜੀ, ਕਿਉਂਕਿ ਆਪਣੇ ਵਾਲੇ ਕਿਸਾਨ ਫਿਰ ਜਦੋਂ ਪਿੱਛੇ ਪੈ ਜਾਂਦੇ ਆ ਕਿਸੇ ਚੀਜ਼ ਦੇ, ਫਿਰ ਛੱਡਦੇ ਨਹੀਂ ਜੀ।
ਤੇ ਹੁਣ ਅਸੀਂ ਕੱਲ ਹੀ ਇਹਦਾ ਥੋੜਾ ਜਿਹਾ ਲੇਟ ਹੋ ਗਿਆ ਸਾਡੇ ਕੋਲ ਪ੍ਰੋਜੈਕਟ ਇਸ ਵਾਰ, ਤੇ ਕੱਲ ਹੀ ਇਹਦੀ ਅਸੀਂ ਹਾਰਵੈਸਟਿੰਗ ਕੀਤੀ ਆ।
ਠੀਕ ਹੈ ਜੀ।
ਤੁਸੀਂ ਆਏ ਵੀ ਸੀ ਕੱਲ।
ਹਾਂ, ਮੈਂ ਕੱਲ ਵੀ ਆਇਆ ਤੁਹਾਡੇ ਕੋਲ ਜੀ।
ਕੱਲ ਤਕਰੀਬਨ ਜੀ ਇੱਕ ਵਿੱਘੇ ਦੀ ਅਸੀਂ ਕ੍ਰੌਪ ਜਿਹੜੀ ਹਾਰਵੈਸਟ ਕਰੀ ਸੀ, ਉਹ ਚੋਂ ਤੇਰਾਂ ਪੁਆਇੰਟ ਤਿੰਨ ਕਿਲੋ ਸਾਡਾ ਇਹਦਾ ਆਇਲ ਨਿਕਲਿਆ,
ਹਾਂਜੀ। ਇੱਕ ਵਿੱਘੇ ਦੇ ਵਿੱਚੋਂ ਤੇਰਾਂ ਕਿਲੋ ਤਿੰਨ ਸੌ ਗ੍ਰਾਮ ਜਿਹੜਾ ਤੇਲ ਹੈ, ਇਹ ਇੱਕ ਵਿੱਘੇ ਦਾ ਇਸ ਦਾ ਪੁਦੀਨੇ ਦਾ ਤੇਲ ਨਿਕਲਿਆ।
ਸੌ ਗ੍ਰਾਮ ਕੱਲ ਨਿਕਲਿਆ।
ਤੇ ਇਹਦੀ ਸਰ ਮਾਰਕੀਟ ਦੇ ਵਿੱਚ ਵੈਲਿਊ ਕੀ ਹੈ?
ਇਹਦੀ ਜਿਹੜੀ ਮਾਰਕੀਟ ਦੇ ਵਿੱਚ ਅੱਜ ਦੀ ਜੀ ਪੰਜਾਬ ਦੇ ਵਿੱਚ ਤਕਰੀਬਨ ਸਾਢੇ ਕੁ ਨੌ ਸੌ ਰੁਪਏ ਦੀ ਮਾਰਕੀਟ ਵੈਲਿਊ ਹੈਗੀ, ਸਾਢੇ ਨੌ ਸੌ ਤੇ ਅੱਜ ਤੇ ਵਿਕ ਜਾਏਗਾ।
ਵੈਲਿਊ ਜੇ
ਪਰ ਇਹ ਤੁਸੀਂ ਲਾ ਲਓ ਹੁਣ ਵੀ ਸੱਠ ਪੈਂਹਠ ਕਿਲੋ ਦੇ ਕਰੀਬ ਇੱਕ ਚੋਂ। ਇਸ ਵਾਰ ਥੋੜਾ ਮੌਸਮ ਤੁਸੀਂ ਦੇਖ ਰਹੇ ਹੋ, ਧੁੱਪ ਨਹੀਂ ਹੈਗੀ, ਇਹ ਚੀਜ਼ ਹੈਗੀ ਆ।
ਹਾਂ ਹਾਂ, ਧੁੱਪ ਘੱਟ ਹੈ ਜੀ। ਹਾਂ ਹਾਂ ਹਾਂ।
ਜੇ ਮੌਸਮ ਥੋੜਾ ਜਿਹਾ ਵਧੀਆ ਹੋਵੇ, ਇਹਦਾ ਪੋਟੈਂਸ਼ੀਅਲ ਜਿਹੜਾ ਹੈਗਾ ਨੱਬੇ ਕਿਲੋ ਤੱਕ ਆ, ਚਾਲੀ ਕਿਲੋ ਤੋਂ ਨੱਬੇ ਕਿਲੋ ਤੱਕ ਪੋਟੈਂਸ਼ੀਅਲ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲਾਸਟ ਈਅਰ ਯੂਪੀ ਇੱਕ ਏਕੜ ਦਾ ਸਟੈਂਡਰਡ ਜਿਹੜਾ ਏਕੜ ਪੌਣੇ ਪੰਜ ਵਿੱਘੇ ਦਾ ਹੁੰਦਾ।
ਇੱਕ ਏਕੜ ਦਾ। ਠੀਕ ਠੀਕ ਹੈ। ਜੇ ਆਪਾਂ ਨੌ ਸੌ ਨੂੰ ਵੀ ਲਾਈਏ ਫੇਰ ਵੀ ਜੇ ਮੰਨ ਕੇ ਲਓ ਪੰਜਾਹ ਸੱਠ ਹਜ਼ਾਰ ਰੁਪਏ ਦਾ।
ਹਾਂ, ਇਹਦੇ ਚ ਐਵੇਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਸਾਢੇ ਨੌ ਸੌ ਦਾ ਜੇ ਰੇਟ ਆ, ਇਹਦੇ ਚੋਂ ਅਸੀਂ ਇੱਥੇ ਰੱਖਿਆ ਵੀ ਸੌ ਰੁਪਇਆ ਡੈਸਟੀਨੇਸ਼ਨ ਕਾਸਟ ਫਾਰਮਰ ਤੋਂ ਲੈਣੀ ਹੈ, ਜਿਹੜੀ ਕਿ ਬਾਹਰ ਸਾਢੇ ਤਿੰਨ ਸੌ ਰੁਪਏ ਫਾਰਮਰ ਹੀ ਚਾਰਜ ਕਰਦੇ ਆ, ਤਾਂ ਕਿ ਅਸੀਂ ਜ਼ਿਮੀਂਦਾਰ ਦੀ ਉਹ 'ਚ ਤੁਸੀਂ ਸਮਝੋ ਜੇ ਸੱਠ ਕਿਲੋ ਵੀ ਲੈਂਦੇ ਹੋ ਤੁਸੀਂ ਤੇ ਢਾਈ ਸੌ ਰੁਪਏ ਦੇ ਹਿਸਾਬ ਨਾਲ ਮਲਟੀਪਲਾਈ ਕਰਦੇ ਹੋ, ਕਾਫੀ ਅਮਾਉਂਟ ਹੋ ਜਾਂਦੀ ਹੈ, ਉਹਨੇ ਉਹਦੇ ਖਰਚੇ ਨਿਕਲ, ਠੀਕ ਹੈ।
ਹਾਂਜੀ, ਲੈ ਰਹੇ ਨੇ, ਚਾਰਜ ਕਰਦੇ ਆ। ਠੀਕ ਠੀਕ ਹੈ ਜੀ। ਛੇ ਦੋ ਬਾਰਾਂ, ਉਹ ਪੰਦਰਾਂ ਸੋਲਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ।
ਕਿਉਂਕਿ ਇਹ 'ਚ ਕੰਪਨੀ ਨੇ ਸਾਨੂੰ ਕਿਹਾ ਵੀ ਆਪਾਂ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰਨਾ ਡੈਸਟੀਨੇਸ਼ਨ ਦੇ ਵਿੱਚ, ਕਿਉਂਕਿ ਸਾਰੀ ਸਪਾਂਸਰਸ਼ਿਪ ਕੰਪਨੀ ਦੀ ਆ ਤੇ ਆਪਾਂ ਕੋਈ ਇਹਦੇ ਵਿੱਚ ਇਸ ਵਾਰ ਅਸੀਂ ਹਾਲਾਂਕਿ ਥੋੜੀ ਸਾਡੀ ਕਾਸਟ ਜ਼ਿਆਦਾ ਆ ਰਹੀ ਆ, ਪਰ ਫਿਰ ਵੀ ਅਸੀਂ ਇਹਨੂੰ ਨੈਕਸਟ ਈਅਰ ਕਿਵੇਂ ਘੱਟ ਕਰਨੀ ਆ, ਇਹ ਐਜ਼ ਟ੍ਰਾਇਲ ਬੇਸਿਸ ਤੇ ਉਹ ਅਸੀਂ ਵਧਾ ਰਹੇ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਉਹ ਕੋਸ਼ਿਸ਼ ਕਰੋਗੇ ਜੀ ਉਹ।
ਪਰ ਜਿਵੇਂ ਦਾ ਅਸੀਂ ਸੌ ਰੁਪਇਆ ਗਿਆ ਤੇ ਸੌ ਰੁਪਇਆ ਨੋਮੀਨਲ ਉਹ ਵੀ ਸਾਡੀ ਲੇਬਰ ਦੀ ਜਿਹੜੀ ਕਾਸਟ ਆ ਅਸੀਂ ਉਹ ਉਹੀ ਲੈ ਰਹੇ
ਠੀਕ ਹੈ। ਹਾਂ, ਲੇਬਰ ਵੀ ਆਪਾਂ- ਤੁਸੀਂ ਸੋ ਦੋਸਤੋ, ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਜੇਕਰ ਤੁਸੀਂ ਇਹ ਕਰਨਾ ਚਾਹੁੰਦੇ ਹੋ ਕਾਸ਼ਤ ਪੁਦੀਨੇ ਵਾਲੀ, ਤਾਂ ਇਹਨਾਂ ਦੇ ਜਿਹੜਾ ਇਹਨਾਂ ਨੇ ਪਲਾਂਟ ਲਾਇਆ ਗਾ, ਅਗਲੀ ਵੀਡੀਓ ਵਿੱਚ ਤੁਹਾਨੂੰ ਪਲਾਂਟ ਬਾਰੇ ਪੂਰੀ ਜਾਣਕਾਰੀ ਦਵਾਂਗੇ। ਜਿਹੜਾ ਇਹਨਾਂ ਨੇ ਪਲਾਂਟ ਲਾਇਆ ਇਹਨਾਂ ਦਾ, ਜਿਹੜਾ ਤੁਸੀਂ ਸਿਰਫ ਇਹਨਾਂ ਤੱਕ ਪਹੁੰਚ ਹੀ ਕਰਨੀ ਹੈ ਜੀ ਇਹਦੀ ਆਪਾਂ, ਤੁਸੀਂ ਆਪਦੇ ਖੇਤ ਚੋਂ ਕਟਾਈ ਕਰਕੇ ਇਹਨਾਂ ਕੋਲੇ ਸਿਰਫ ਪਹੁੰਚ ਕਰਨੀ ਆ, ਤੇਲ ਇਹਨਾਂ ਨੇ ਕੱਢਣਾ, ਲੇਬਰ ਇਹਨਾਂ ਦੀ ਹੈ।
ਹਾਂ। ਹਾਂ, ਉਹ ਕਰਕੇ
ਠੀਕ ਹੈ। ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੋਰ ਵੀ ਸਹੂਲਤਾਂ ਇਹਨਾਂ ਵੱਲੋਂ ਦਿੱਤੀਆਂ ਜਾਣੀਆਂ ਨੇ।
ਟੈਕਨੀਕਲ ਗਾਈਡੈਂਸ ਹੈ ਜੋ ਵੀ ਹੈ, ਇਹਨੂੰ ਬਿਜਾਈ ਤੋਂ ਲੈ ਕੇ ਵੱਢਣ ਤੱਕ ਕੰਪਨੀ ਪ੍ਰੋਵਾਈਡ ਕਰਵਾਏਗੀ।
ਠੀਕ ਹੈ ਜੀ,
ਉਹਨਾਂ ਦੇ ਬੰਦੇ ਜੇ ਨਹੀਂ ਆ, ਮੇਰਾ ਨੰਬਰ ਵੀ ਲੈ ਸਕਦੇ ਆ, ਸਿੱਧਾ ਸੰਪਰਕ ਕਰ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ, ਬੋਲੋ ਬੋਲੋ ਨੰਬਰ।
Nine triple eight two six one six three eight.
ਠੀਕ ਹੈ ਜੀ। ਇਹ ਨੰਬਰ ਜੀ ਸਾਡੀ ਸਕਰੀਨ ਦੇ ਉੱਤੇ ਵੀ ਚੱਲਦਾ ਰਹੂਗਾ। ਕਿਸਾਨ ਵੀਰੋ, ਇੱਕ ਬਹੁਤ ਹੀ ਵਧੀਆ ਪ੍ਰੋਜੈਕਟ ਲੈ ਕੇ ਆਏ ਨੇ ਹਨਾ ਵੀਰ ਜੀ, ਤੇ ਕੋਸ਼ਿਸ਼ ਕਰੋ ਕਿ ਇਹਨਾਂ ਦਾ ਨਾਲ ਇੱਕ ਵਾਰੀ ਇਹਨਾਂ ਨੂੰ ਮਿਲ ਜ਼ਰੂਰ ਲਓ। ਜੇ ਤੁਸੀਂ ਇਹਨਾਂ ਨੂੰ ਮਿਲ ਲਓਗੇ ਤੇ ਤੁਹਾਡੇ ਫਾਇਦੇ ਦੀ ਚੀਜ਼ ਆ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪ੍ਰੋਪਰ ਕਿਵੇਂ ਤਿਆਰ ਹੁੰਦਾ ਤੇਲ, ਕਿੱਥੇ ਕਿੱਥੇ ਕੀ ਕੀ ਕਰਨਾ ਪੈਂਦਾ, ਕਿੰਨਾ ਖਰਚਾ ਆਉਂਦਾ ਤੇ ਇਹਦਾ ਵਿੱਚ ਕਿੰਨਾ ਪ੍ਰੋਫਿਟ ਆ ਕਿਸਾਨ ਦਾ, ਉਹ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਦੋਂ ਲਈ ਧੰਨਵਾਦ ਦੋਸਤੋ। ਵੀਡੀਓ ਨੂੰ ਸ਼ੇਅਰ ਕਰਿਓ, ਜੇ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਆਪਣਾ ਚੈਨਲ ਹੈ Gogi Tibbe Wala, ਵਧੀਆ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, thank you.
ਧੰਨਵਾਦ ਜੀ, thank you.
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ।